ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ Dhanaula Couple Vlog ਤੋਂ ਤੁਹਾਡਾ welcome ਕਰਦੇ ਹਾਂ। ਜਿੱਦਾਂ ਕਿ ਤੁਹਾਨੂੰ ਪਤਾ, ਜੂਨ ਦੀਆਂ ਛੁੱਟੀਆਂ ਚੱਲ ਰਹੀਆਂ ਨੇ, ਤੁਸੀਂ ਵੀ ਸਾਰੇ ਆਪਣੀ ਆਪਣੀ ਫੈਮਿਲੀ ਦੇ ਨਾਲ ਬਿਜ਼ੀ ਹੋਵੋਗੇ, ਟਾਈਮ ਸਪੈਂਡ ਕਰ ਰਹੇ ਹੋਵੋਗੇ। ਉਸੇ ਤਰ੍ਹਾਂ ਅਸੀਂ ਵੀ ਆਪਣੀ ਫੈਮਿਲੀ ਦੇ ਨਾਲ ਘੁੰਮਣ ਲਈ ਜਾ ਰਹੇ ਹਾਂ। ਤਾਂ ਅੱਜ ਆਪਾਂ ਕੀ ਆ, packing ਕਰਨੀ ਸੀਗੀ, ਆਪਾਂ ਸੋਚਿਆ ਤੁਹਾਡੇ ਨਾਲ ਸ਼ੇਅਰ ਕੀਤੀ ਜਾਵੇ। ਵੈਸੇ ਸਾਡੇ ਜਾਣ ਦਾ ਟਾਈਮ ਥੋੜਾ ਹੀ ਰਹਿ ਗਿਆ, ਸਾਡੇ ਕੋਲ packing ਕਰਨ ਲਈ ਟਾਈਮ ਮਿਲਿਆ ਹੀ ਨਹੀਂ ਸੀਗਾ, ਥੋੜੇ ਬਿਜ਼ੀ ਚੱਲ ਰਹੇ ਸੀ ਅਸੀਂ। ਤੇ ਜਿਵੇਂ ਤੁਹਾਨੂੰ ਪਿਛਲੇ ਬਲੌਗ 'ਚ ਪਤਾ ਵੀ ਸਾਡੇ ਮੰਮਾ ਕੈਨੇਡਾ ਤੋਂ ਆਏ ਸੀ, ਅਸੀਂ ਉਹਨਾਂ ਨਾਲ ਥੋੜਾ ਬਿਜ਼ੀ ਸੀ। ਕਈ ਵਾਰ ਰਿਲੇਟਿਵ ਆ ਜਾਂਦੇ ਨੇ, ਸਾਡੇ ਤੋਂ packing ਨਹੀਂ ਹੋ ਪਾਈ ਸੀ। ਟਿਕਟ ਸਾਡੀਆਂ ਆਲਰੇਡੀ ਬੁੱਕ ਹੋਈਆਂ ਹੋਈਆਂ ਨੇ ਪਹਿਲਾਂ ਹੀ। ਆਪਾਂ ਤੁਹਾਡੇ ਨਾਲ ਸਾਡੀ packing ਆ ਜਿਹੜੀ ਉਹ ਸ਼ੇਅਰ ਕਰਾਂਗੇ ਤੇ ਕੁਝ ਕੁ ਚੀਜ਼ਾਂ ਮੈਂ ਤੁਹਾਨੂੰ ਦਿਖਾਉਣੀਆਂ ਚਾਹੁੰਦੀ ਹਾਂ। ਜਿੱਦਾਂ ਇਹ ਕੈਪ ਆ, ਇਹ ਮੇਰੇ ਲਈ ਮੇਰੇ ਨਣਦ ਸਿਸਟਰ ਇਨ ਲਾਅ ਨੇ ਸੰਦੀਪ ਕੈਨੇਡਾ, ਉਹਨਾਂ ਨੇ ਭੇਜੀ ਆ ਕੈਨੇਡਾ ਤੋਂ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹ ਕੈਪ ਆਪਾਂ ਜ਼ਰੂਰ ਨਾਲ ਲੈ ਕੇ ਜਾਵਾਂਗੇ, ਇਹਦੇ ਨਾਲ ਆਪਾਂ ਕੁਝ ਪਿਕਸ ਸ਼ੇਅਰ ਕਰਾਂਗੇ ਬਣਾ ਕੇ। ਤਾਂ ਇਹ ਵਾਲੀ ਜਿਹੜੀ ਟੀ-ਸ਼ਰਟ ਨੇ, ਜਿੱਦਾਂ ਆਹ ਵਾਲੀ ਟੀ-ਸ਼ਰਟ ਵੀ ਮੈਨੂੰ ਉਹਨਾਂ ਨੇ ਭੇਜੀ ਆ, thank you Sandeep. ਤੇ ਇਹ ਵਾਲੀਆਂ ਵੀ ਦੋਨੇ ਟੀ-ਸ਼ਰਟਸ ਨੇ ਜਿਹੜੀਆਂ, ਇਹ ਕਪਲ ਵਾਲੀਆਂ ਨੇ, ਜਿੱਦਾਂ ਇਹ ਉਹਨਾਂ ਨੇ ਆਪਦੇ ਵੀਰੇ ਨੂੰ, ਮਨਦੀਪ ਨੂੰ, ਮੇਰੇ ਹਸਬੈਂਡ ਨੂੰ, ਤੇ ਇਹ ਮੈਨੂੰ ਭੇਜੀ ਆ। ਕਪਲ ਟੀ-ਸ਼ਰਟ ਭੇਜੀਆਂ ਨੇ, ਸਾਨੂੰ ਬਹੁਤ ਸੋਹਣੀਆਂ ਲੱਗੀਆਂ, ਬਹੁਤ ਪਿਆਰੀਆਂ ਲੱਗੀਆਂ। Thank you Canada ਵਾਲਿਓ। ਤੇ ਮਨਵੀਰ ਦੇ ਲਈ ਵੀ ਉਹਨਾਂ ਨੇ ਬਹੁਤ ਚੀਜ਼ਾਂ ਭੇਜੀਆਂ ਨੇ, ਉਹ ਆਪਾਂ ਸਪੈਸ਼ਲ ਤੁਹਾਨੂੰ ਕੋਈ ਇੱਕ ਬਲੌਗ ਬਣਾ ਕੇ ਦਿਖਾਵਾਂਗੇ ਜਿਹਦੇ ਵਿੱਚ ਉਹਨਾਂ ਨੇ ਆਪਣੇ ਲਈ ਜੋ ਸਮਾਨ ਭੇਜਿਆ। ਤੇ ਵੈਸੇ ਪਿਆਰ ਆ ਦੇਖੋ ਹਨਾ, ਸਮਾਨ ਭੇਜਦੇ ਵੀ ਨਾ ਫਿਰ ਵੀ ਪਿਆਰ ਆਪਣਾ ਹਨਾ ਬਣਿਆ ਰਹੇ। ਪ੍ਰਮਾਤਮਾ ਕਰੇ ਸਾਰਿਆਂ ਦਾ ਨਣਦ ਭਰਜਾਈਆਂ ਦਾ ਜਿਹੜਾ ਪਿਆਰ ਆ ਉਹ ਸਾਡੇ ਵਾਂਗੂ ਬਣਿਆ ਰਹੇ। ਸਾਡਾ ਪਿਆਰ ਮੇਰਾ ਮੇਰੀ ਭਾਬੀ ਨਾਲ ਤੇ ਮੇਰੀ ਨਣਦ ਨਾਲ ਤੇ ਉਹਨਾਂ ਦਾ ਮੇਰੇ ਨਾਲ ਬਹੁਤ ਵਧੀਆ ਰਿਲੇਸ਼ਨ ਆ ਨਾ। ਵਾਹਿਗੁਰੂ ਏਦਾਂ ਹੀ ਸਾਡਾ ਰਿਲੇਸ਼ਨ ਆ ਜਿਹੜਾ ਅੱਗੇ ਅੱਗੇ ਵੀ ਬਣਾਈ ਰੱਖੇ। ਤੇ ਆਹ ਆਪਾਂ ਕੁਛ ਕੁ ਕੱਪੜੇ ਨੇ ਹਨਾ ਜਿਹੜੇ ਆਪਾਂ ਮਤਲਬ ਪ੍ਰੈਸ ਕਰਵਾਏ ਸੀ ਬਾਹਰੋਂ, ਕਿਉਂਕਿ ਘਰੇ ਆਪਣੇ ਕੋਲ ਟਾਈਮ ਨਹੀਂ। ਕੁਛ ਕੁ ਆਪਾਂ ਜਿਹੜੇ ਆਹ ਵਾਲੇ ਨੇ ਆਪਾਂ ਘਰੇ ਪ੍ਰੈਸ ਕਰ ਲਏ ਸੀਗੇ। ਇਹ ਮਨਦੀਪ ਦੇ ਕੱਪੜੇ ਨੇ, ਮਨਵੀਰ ਦੇ ਨੇ, ਆਹ ਮੇਰੇ ਨੇ। ਮਨਦੀਪ ਦੇ ਕੱਪੜੇ ਘੱਟ ਨੇ ਕਿਉਂਕਿ ਸਾਡੇ ਦੋਨਾਂ ਦੇ ਕੱਪੜੇ ਵੱਧ ਹੁੰਦੇ ਨੇ। ਮਨਦੀਪ ਕਹਿ ਦਿੰਦੇ ਨੇ ਵੀ ਮੈਨੂੰ ਤਾਂ ਤੁਸੀਂ ਕੱਪੜੇ ਦਵਾਉਂਦੇ ਨਹੀਂ ਇੰਨੇ, ਤੇ ਇਹ ਲੈਂਦੇ ਵੀ ਘੱਟ ਨੇ। ਅਸੀਂ ਦੋਨੇ ਜ਼ਿਆਦਾ ਕੱਪੜੇ ਲੈਣੇ ਆ। ਮਨਦੀਪ ਦੇ ਥੋੜੇ ਜਿਹੇ ਚ ਹੋਣਗੇ, ਥੋੜੇ ਜਿਹੇ ਪ੍ਰੈਸ ਵਾਲਿਆਂ ਚ ਹੋਣਗੇ। ਬਸ ਇੱਕ ਆਹ ਟੀ-ਸ਼ਰਟ ਆ, ਬਾਕੀ ਸਾਰੇ ਮੇਰੇ ਤੇ ਮਨਦੀਪ ਦੇ ਨੇ। ਵੈਸੇ ਜਿੱਥੇ ਅਸੀਂ ਜਾ ਰਹੇ ਹਾਂ ਨਾ, ਮੈਂ ਪਹਿਲਾਂ ਗਈ ਹੋਈ ਹਾਂ ਉੱਥੇ, ਮਤਲਬ ਮਨਵੀਰ ਤੇ ਮਨਦੀਪ, ਮੇਰੇ ਹਸਬੈਂਡ ਮਨਦੀਪ, ਇਹ ਪਹਿਲੀ ਵਾਰ ਜਾ ਰਹੇ ਨੇ ਤੇ ਮੈਂ ਪਹਿਲਾਂ ਵੀ ਗਈ ਹੋਈ ਹਾਂ। ਹੁਣ ਆਪਾਂ ਤੁਹਾਨੂੰ packing ਤੋਂ ਲੈ ਕੇ, ਘਰ ਤੋਂ ਤੁਰਨ ਤੋਂ ਲੈ ਕੇ ਜਾਣ ਤੱਕ ਦਾ ਸਾਰਾ ਸਫ਼ਰ, ਆਪਾਂ ਕਿੱਥੇ ਗਏ ਹਨਾ, ਸਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿਹੜੇ ਅੱਗੇ ਬਲੌਗ ਨੇ ਹੁਣ ਉਹ ਡੇਲੀ ਆਉਣਗੇ ਤੇ ਤੁਸੀਂ ਡੇਲੀ ਦੇਖਣੇ, ਬਹੁਤ ਸੋਹਣੇ ਸੋਹਣੇ ਬਲੌਗ ਆਇਆ ਕਰਨਗੇ ਤੇ ਉਹਦੇ 'ਚ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਵੀ ਆਪਾਂ ਕਿੱਥੇ ਜਾ ਰਹੇ ਹਾਂ ਹਨਾ, ਤੇ ਕਿੰਨਾ ਟਾਈਮ ਲੱਗਿਆ ਆਪਾਂ ਨੂੰ ਜਾਣ ਦੇ ਵਿੱਚ, ਆਪਣਾ ਸਫ਼ਰ ਕਿੱਦਾਂ ਦਾ ਰਿਹਾ, ਤੇ ਤੁਸੀਂ ਜਾਣਾ ਹੋਵੇ ਤਾਂ ਕਿੱਦਾਂ ਕਿੱਦਾਂ ਤੁਸੀਂ ਟਿਕਟ ਕਰਾ ਸਕਦੇ ਹੋ, ਟਿਕਟ ਬੁੱਕ ਕਰਾਉਣੀ ਆ, ਕਿੱਦਾਂ ਤੁਸੀਂ ਜਾਣਾਗਾ ਤੇ ਤੁਹਾਡਾ ਸਫ਼ਰ ਹੈ ਜਿਹੜਾ ਕਿਵੇਂ ਦਾ ਰਹੂ, ਸਾਨੂੰ ਤੁਸੀਂ ਬਲੌਗ ਵਿੱਚ ਦੇਖ ਸਕਦੇ ਹੋ। ਜੇ ਤੁਹਾਨੂੰ ਮਤਲਬ ਕੋਈ ਚੀਜ਼ ਪੁੱਛਣੀ ਚਾਹੁੰਦੇ ਹੋ ਤੁਸੀਂ ਤਾਂ ਕਮੈਂਟਾਂ ਦੇ ਵਿੱਚ ਸ਼ੇਅਰ ਕਰ ਸਕਦੇ ਹੋ, ਮੈਂ ਸਾਰਿਆਂ ਦਾ ਰਿਪਲਾਈ ਕਰੂੰਗੀ ਵੀ ਤੁਹਾਨੂੰ ਕੋਈ ਚੀਜ਼ ਜਾਂ ਤੁਹਾਨੂੰ ਕੀ ਲੈ ਕੇ ਜਾਣਾ ਚਾਹੀਦਾ, ਕਿੱਦਾਂ ਦਾ ਵੈਦਰ ਸੀਗਾ, ਕੀ ਤੁਹਾਨੂੰ ਨਹੀਂ ਲੈ ਕੇ ਜਾਣਾ ਚਾਹੀਦਾ, ਕਿਵੇਂ ਤੁਹਾਨੂੰ ਉੱਥੇ ਰੂਮ ਵਗੈਰਾ ਮਿਲਿਆ। ਆਪਾਂ ਤੁਹਾਡੇ ਨਾਲ ਸਾਰੀਆਂ ਗੱਲਾਂ ਸ਼ੇਅਰ ਕਰਾਂਗੇ। ਤੇ ਕੀ ਤੁਹਾਨੂੰ ਖਾਣ ਪੀਣ ਲਈ ਲੈ ਕੇ ਜਾਣਾ, ਆਪਾਂ ਤੁਹਾਡੇ ਨਾਲ ਥੋੜ੍ਹੀਆਂ ਚੀਜ਼ਾਂ ਜਿਹੜੀਆਂ ਅਸੀਂ ਖਾਣ ਪੀਣ ਦੇ ਲਈ ਲੈ ਕੇ ਆਏ ਹਾਂ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਜੋ ਥੋੜਾ ਬਹੁਤ ਮਨਵੀਰ ਕਰਕੇ ਆਪਾਂ ਸਮਾਨ ਲੈ ਕੇ ਜਾ ਰਹੇ ਹਾਂ ਜ਼ਿਆਦਾ, ਮਤਲਬ ਹੁਣ ਆਪਾਂ packing ਆ ਜਿਹੜੀ ਉਹ ਕਰਨੀ ਆ, ਤੇ ਹੁਣ ਆਪਾਂ ਤੁਹਾਨੂੰ ਥੋੜੇ ਟਾਈਮ ਬਾਅਦ ਹਾਫ packing ਕਰਨੀ। ਖਲਾਰਾ ਤੁਸੀਂ ਇਗਨੋਰ ਕਰਿਓ ਕਿਉਂਕਿ packing ਕਰ ਰਹੇ ਆ, ਤਾਂ ਕਰਕੇ ਖਲਾਰਾ ਬਹੁਤ ਪਿਆ ਹੋਇਆ ਕਮਰੇ 'ਚ। ਤੇ ਆਪਾਂ ਤੁਹਾਨੂੰ ਥੋੜੇ ਟਾਈਮ ਬਾਅਦ ਮਿਲਦੇ ਆ ਤੇ ਤੁਹਾਡੇ ਨਾਲ ਅੱਗੇ ਮਤਲਬ ਚੀਜ਼ਾਂ ਨੇ ਜਿਹੜੀਆਂ ਉਹ ਸ਼ੇਅਰ ਕਰਦੇ ਆ ਆਪਾਂ ਤੁਹਾਡੇ ਨਾਲ ਫਿਰ। ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਣੀ packing ਹੋ ਗਈ ਡਨ, ਮਤਲਬ ਥੋੜੀ ਬਹੁਤ ਰਹਿ ਗਈ, ਉਹ ਆਪਾਂ ਕਰ ਲਾਂਗੇ ਰੁਕ ਕੇ। ਜਿੱਦਾਂ ਆਹ ਵਾਲੀ packing ਹੋ ਗਈ, ਇਹਦੇ 'ਚ ਮੇਰੇ ਤੇ ਮਨਦੀਪ ਦੇ ਕੱਪੜੇ ਪੈਕ ਕੀਤੇ ਨੇ ਆਪਾਂ, ਇਹਦੇ 'ਚ ਆਪਾਂ ਕਰੇ ਨੇ ਮਨਵੀਰ ਦੇ, ਤੇ ਆਲਮੋਸਟ ਥੋੜਾ ਬਹੁਤ ਆਪਣਾ ਸਮਾਨ ਰਹਿ ਗਿਆ ਹਨਾ ਜੋ ਆਪਾਂ ਪੈਕ ਕਰਨਾ ਹਜੇ। ਤੇ ਆਲਮੋਸਟ ਦਾਣਾ ਤੁਸੀਂ ਦੇਖ ਸਕਦੇ ਹੋ ਕਿੰਨਾ ਖਲਾਰਾ ਸੀ, ਆਪਾਂ ਸਮੇਟਤਾ ਸਾਰਾ। ਤੇ ਬਾਕੀ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੀਆਂ ਅਸੀਂ ਕੱਲ ਲੈ ਕੇ ਆਏ ਸੀ ਆਧਾਰ ਚੋਂ, ਧਨੌਲੇ ਆਧਾਰ ਚੋਂ ਲੈ ਕੇ ਆਏ ਸੀ। ਇੱਕ ਤਾਂ ਅਸੀਂ ਆਹ ਲੈ ਕੇ ਆਏ ਸੀਗੇ ਡਾਈਜੈਸਟਿਵ ਵਾਲੇ ਬਿਸਕਿਟ ਨੇ, ਮਿੰਟਸ ਵਾਲੇ, ਮਤਲਬ ਮਿੰਟਸ ਵਾਲੇ ਬਿਸਕਿਟ ਲੈ ਕੇ ਆਏ ਸੀ ਅਸੀਂ। ਤੇ ਬਾਈ 1 ਗੈਟ 1 ਫ੍ਰੀ ਦਾ ਆਫਰ ਲੱਗਿਆ ਹੋਇਆ ਸੀ ਇਹਦੇ ਨਾਲ ਵੈਸੇ। ਇੱਕ ਅਸੀਂ ਆਹ ਲੈ ਕੇ ਆਏ ਸੀ ਸਨੈਪਰਸ, ਆਹ ਵਾਲੇ ਬਿਸਕਿਟ ਲੈ ਕੇ ਆਏ ਸੀ। ਤੇ ਦੋ ਅਸੀਂ ਲੈ ਕੇ ਆਏ ਸੀ ਆਹ ਵਾਲੇ ਮੂੰਗ ਦਾਲ ਦੇ ਪੈਕੇਟ। ਮਨਵੀਰ ਲੈ ਕੇ ਆਇਆ ਸੀ ਇੱਕ ਆਹ ਵਾਲੇ। ਮਨਵੀਰ, ਕੀ ਆ ਇਹ? ਹਾਂ, ਇਹ ਮਨਵੀਰ ਦੇ ਫੇਵਰੇਟ ਨੇ। ਤੇ ਆ ਮਨਦੀਪ ਦੇ ਫੇਵਰੇਟ ਨੇ ਰੋਸਟਡ ਗਿਰੀਆਂ ਵਗੈਰਾ ਨੇ, ਵਿੱਚ ਪੀਨਟਸ ਬੋਲ ਦਿੰਦੇ ਆਪਾਂ, ਆਪਣਾ ਤਾਂ ਚਲੋ ਪੰਜਾਬੀ ਚ ਗਿਰੀਆਂ ਹੀ ਨੇ। ਤੇ ਆ ਵੀ ਗਿਰੀਆਂ ਨੇ ਜੀ ਸਾਲਟਡ ਵਾਲੀਆਂ, ਨਮਕ ਵਾਲੀਆਂ, ਦੋਨੋਂ ਪੈਕੇਟ ਮਨਦੀਪ ਦੇ ਫੇਵਰੇਟ ਹੈ। ਇਹ ਵਾਲੀਆਂ ਹੋ ਗਈਆਂ ਆਪਣੀਆਂ ਪੰਜਾਬੀ ਤੜਕਾ, ਇਹ ਮੇਰਾ ਫੇਵਰੇਟ ਆ। ਤੇ ਆ ਵੀ ਮਨਵੀਰ ਦੇ ਫੇਵਰੇਟ ਹੈ। ਕੀ ਹੈ ਮਨਵੀਰ? ਹਾਂ, ਇਹ ਵੀ ਮਨਵੀਰ ਦੇ ਫੇਵਰੇਟ ਨੇ। ਜੇ ਗ੍ਰੀਨ ਟੀ ਮੇਰੀ। ਆ ਆਪਾਂ ਲੈ ਕੇ ਆਏ ਸੀ ਸੌਂਫ, ਬਰੀਕ ਸੌਂਫ ਆਈ, ਇਲਾਇਚੀ, ਆਗਨੀ ਟਾਟਾ ਟੀ। ਆਪਾਂ ਲੈ ਕੇ ਆਏ ਸੀ ਮਿਕਸ ਅਚਾਰ, ਰਲਮਾ ਮਿਲਮਾ ਅਚਾਰ ਪੰਜਾਬੀ ਚ, ਕਾਲਾ ਨਮਕ, ਬਲੈਕ ਸਾਲਟ। ਤੇ ਆਹ ਆਪਾਂ ਲੈ ਕੇ ਆਏ ਸੀ ਬਾਡੀ ਵਾਸ਼। ਠੀਕ ਹੈ ਜੀ, ਇੰਨਾ ਕੁ ਸਮਾਨ ਆਪਾਂ ਸ਼ਾਪਿੰਗ ਕਰੀ ਸੀਗੀ। ਤੇ ਇਹ ਆਪਾਂ ਸਮਾਨ ਆ ਜਿਹੜਾ ਸਾਰਾ ਹੁਣ ਪੈਕ ਕਰਾਂਗੇ। ਤੁਸੀਂ ਦੇਖ ਸਕਦੇ ਹੋ, ਇਹ ਸਮਾਨ ਆਪਾਂ ਲੈ ਕੇ ਆਏ ਸੀ। ਤੇ ਇੱਕ ਗਰਲਸ ਦੇ ਲਈ ਹੈ ਨਾ, ਲੇਡੀਜ਼ ਦੇ ਲਈ ਆਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦੀ ਸੀਗੀ, ਮੈਨੂੰ ਵਧੀਆ ਲੱਗਿਆ ਇਹ। ਇਹ ਮੈਂ ਮੇਕਅਪ ਪਾਊਚ ਲੈ ਕੇ ਆਂਦਾ ਸੀਗਾ, ਆਨਲਾਈਨ ਮੰਗਵਾਇਆ ਸੀ। ਮੈਂ ਇਹਦਾ ਲਿੰਕ ਆ ਜਿਹੜਾ ਉਹ ਤੁਹਾਨੂੰ ਅਗਲੇ ਬਲੌਗ ਦੇ ਡਿਸਕ੍ਰਿਪਸ਼ਨ 'ਚ ਪਾ ਦੂੰਗੀ। ਤੇ ਇਹ ਨਾ ਵਧੀਆ ਰਹਿੰਦਾ, ਜਿੱਦਾਂ ਇਦਾਂ ਨਾ ਰਿਮੂਵੇਬਲ ਆ, ਇਹ ਰਿਮੂਵ ਹੋ ਜਾਂਦਾ। ਤੁਸੀਂ ਲਿਕੁਇਡ ਵਾਲੇ ਆਪਣੇ ਸ਼ੀਸ਼ੀਆਂ ਵਗੈਰਾ ਟਾਈਟ ਕਰਕੇ ਢੱਕਣ ਵਗੈਰਾ ਪਾਉਣੀਆਂ ਨੇ, ਜਿੱਦਾਂ ਨਾ ਮੇਕਅਪ ਲੈ ਕੇ ਜਾਣਾ ਗਰਲਜ਼ ਨੇ ਆਪਣਾ ਹਨਾ, ਘੁੰਮਣ ਜਾਣਾ ਕਿਸੇ ਨੇ, ਲੇਡੀਜ਼ ਨੇ ਜਾਣਾ ਕਿਤੇ ਵੀ ਹਨਾ, ਤਾਂ ਤੁਸੀਂ ਆਪਦਾ ਆਪਦਾ ਸਮਾਨ, ਕੌਮ ਵਗੈਰਾ ਹੋ ਗਿਆ, ਲਿਪਸਟਿਕ ਵਗੈਰਾ ਹੋ ਗਈ, ਤੁਸੀਂ ਇਹਦੇ 'ਚ ਟਾਈ ਕਰ ਸਕਦੇ ਹੋ, ਪਾ ਸਕਦੇ ਹੋ ਸਾਰੀ। ਫਿਰ ਇਹਨੂੰ ਇਦਾਂ ਇਹ ਟਾਈ ਹੋ ਜਾਂਦਾ ਸਾਈਡਾਂ ਤੋਂ ਦੋਨਾਂ ਤੋਂ, ਐ ਮਤਲਬ ਨਿਕਲਦਾ ਨਹੀਂ ਸਮਾਨ, ਇਦਾਂ ਹੋ ਜਾਂਦਾ। ਤੇ
ਮਿਲਦੇ ਹਾਂ ਆਪਾਂ ਅਗਲੇ ਬਲੌਗ 'ਚ। Dhanaula Couple Vlogs ਨਾਲ ਬਣੇ ਰਹਿਣਾ। ਧੰਨਵਾਦ ਜੀ।